ਸ਼ਾਮ ਨੂੰ ਦਾਸ ਤਵੀ ਦੇ ਕੰਢੇ ਘੁੰਮਣ ਜਾਂਦਾ ਹੁੰਦਾ ਸੀ। ਸਿੰਘ ਸਭਾ ਬਿਲਕੁਲ ਨੇੜੇ ਸੀ ਦਰਿਆ ਦੇ, ਤੇ ਉੱਥੇ ਕਥਾ ਕਰਨੀ। ਸ਼ਾਮ ਨੂੰ ਮੈਂ ਟਹਿਲਣ ਨਿਕਲ ਜਾਂਦਾ ਸੀ ਦਰਿਆ ਤਵੀ ਤੇ। ਜੰਮੂ ਸ਼ਹਿਰ ਤਵੀ ਤੇ ਵਸਿਆ ਹੋਇਆ, ਤਵੀ ਦਰਿਆ ਦਾ ਨਾਂ ਹੈ। ਤਵੀ ਦੇ ਕਿਨਾਰੇ ਸ਼ਮਸ਼ਾਨ ਘਾਟ ਸੀ, ਜਿਹੜੀ ਪਗਡੰਡੀ ਜਾਂਦੀ ਸੀ ਘੁੰਮਣ ਵਾਸਤੇ, ਉਹ ਸ਼ਮਸ਼ਾਨ ਘਾਟ ਦੇ ਵਿੱਚੋਂ ਲੰਘਦੀ ਸੀ, ਮੈਂ ਉੱਥੋਂ ਲੰਘਦਾ ਸੀ। ਮੇਰੇ ਨਾਲ ਇੱਕ ਦੋ ਸੱਜਣ ਹੁੰਦੇ ਸਨ, ਚੱਲਦੇ ਸੀ। ਇੱਕ ਦਿਨ ਮੈਂ ਉਹਨਾਂ ਨੂੰ ਆਪਣੀਆਂ ਚਲਦਿਆਂ ਹੀ ਚਲਦਿਆਂ ਰੁਬਾਈਆਂ ਸੁਣਾ ਰਿਹਾ ਸੀ, ਤੇ ਸੁਣਾਉਂਦੇ ਸੁਣਾਉਂਦੇ ਲੰਘੇ ਸ਼ਮਸ਼ਾਨ ਘਾਟ ਤੋਂ, ਤੇ ਬੈਠਾ ਸੀ ਉੱਥੇ ਧਾਣਕ, ਜੋ ਸ਼ਮਸ਼ਾਨ ਘਾਟ ਤੇ ਲੱਕੜੀਆਂ ਵੀ ਵੇਚਦਾ ਸੀ ਤੇ ਮੁਰਦਿਆਂ ਦਾ ਅੰਤਮ ਸੰਸਕਾਰ ਕਰਾਂਦਾ ਸੀ। ਦੋ ਕਦਮ ਅੱਗੇ ਲੰਘੇ ਆਵਾਂਗੇ ਤੇ ਕਹਿਣ ਲੱਗਾ, ਸ਼ਾਇਰ ਲੱਗਦੇ ਹੋ, ਕਵੀ ਲੱਗਦੇ ਹੋ। ਮੈਂ ਕਿਹਾ, ਹਾਂ, ਕੁਦਰਤ ਨੇ ਕੁਝ ਇਸ ਤਰ੍ਹਾਂ ਦਾ ਹਿਰਦਾ ਬਣਾਇਆ ਹੈ। ਕਹਿਣ ਲੱਗੇ, ਠੀਕ ਹੈ, ਫਿਰ ਕੁਦਰਤ ਨੇ ਸਾਡਾ ਹਿਰਦਾ ਵੀ ਕੁਝ ਇਸ ਤਰ੍ਹਾਂ ਦਾ ਬਣਾਇਆ ਹੈ, ਸਾਡੇ ਕੋਲੋਂ ਸੁਣੋਗੇ? ਅਸੀਂ ਤੇ ਬੈਠ ਗਏ ਉਹਦੇ ਕੋਲ। ਮੈਂ ਕਿਹਾ, ਸੁਣਾਓ। ਬੜੀਆਂ ਕੀਮਤੀਆਂ ਨਜ਼ਮਾਂ ਉਸਨੇ ਸੁਣਾਈਆਂ ਔਰ ਬੜੀਆਂ ਗਹਿਰੀਆਂ। ਹੈਰਾਨ ਹੋਇਆ ਮੈਂ, ਸਾਰਾ ਦਿਨ ਅੰਤਮ ਸੰਸਕਾਰ ਤੇ ਲੱਕੜਾਂ ਵੇਚਣਾ, ਪਰ ਦਿਮਾਗ ਬੜਾ ਰੋਸ਼ਨ ਹੈ, ਕਵਿਤਾ ਬੜੀ ਗਹਿਰੀ ਨਿਕਲਦੀ ਹੈ। ਉਰਦੂ ਦੀਆਂ ਕਵਿਤਾਵਾਂ ਸਨ ਕਸ਼ਮੀਰ ਦੇ ਚ, ਹੁਣ ਮਾਧਿਅਮ ਪੜ੍ਹਾਈ ਦਾ ਉਰਦੂ ਹੈ। ਇਹ ਹੁਣ ਰੋਜ਼ ਦੀ ਕਿਰਿਆ ਬਣ ਗਈ, ਕਿਉਂਕਿ ਰੋਜ਼ ਅਸੀਂ ਜਾਂਦੇ ਸੀ ਤੇ ਗਰਮੀਆਂ ਦੇ ਮਹੀਨੇ 'ਚ ਮੈਂ ਪੰਦਰਾਂ ਵੀਹ ਦਿਨ ਜੰਮੂ ਸ਼੍ਰੀ ਗੁਰੂ ਸਿੰਘ ਸਭਾ ਰਹਿੰਦਾ ਸੀ। ਅਸੀਂ ਉਸ ਨੂੰ ਇੱਕ ਦੋ ਸੁਣਾਈਏ, ਉਹ ਇੱਕ ਦੋ ਸੁਣਾਵੇ, ਇਹ ਰੋਜ਼ ਦੀ ਕਿਰਿਆ ਹੋ ਗਈ। ਪਰ ਇੱਕ ਦਿਨ ਜਦ ਅਸੀਂ ਲੰਘਿਆ ਤੇ ਮੱਥੇ ਤੇ ਵੱਟ ਪਾ ਕੇ ਇੰਜ ਸਿਰ ਢਾਹ ਕੇ ਬੈਠਾ ਹੋਇਆ, ਬੜਾ ਉਦਾਸ। ਨਾਲ ਦੇ ਸਾਥੀ ਕਹਿਣ ਲੱਗੇ ਵੀ ਅੱਜ ਇਸ ਨੇ ਕੁਛ ਨਹੀਂ ਸੁਣਾਣਾ, ਅੱਜ ਤੇ ਮੁਰਦਾ ਮੁਰਦਾ ਬੈਠਾ ਹੈ, ਇੱਥੇ ਮੁਰਦੇ ਆਂਦੇ ਨੇ, ਅੱਜ ਆਪ ਹੀ ਮੁਰਦਾ ਬੈਠਾ ਹੈ, ਅੱਜ ਇਹ ਨਹੀਂ ਕੁਝ ਸੁਣਾਏਗਾ, ਲੱਗਦਾ ਹੀ ਇਸ ਤਰ੍ਹਾਂ ਹੈ। ਕੋਲ ਲੰਘੇ ਤੇ ਸਾਡੀ ਪੈਰਾਂ ਦੀ ਆਹਟ ਨੇ ਵੀ ਉਸ ਨੂੰ ਸਾਵਧਾਨ ਨਹੀਂ ਕੀਤਾ। ਕੋਲ ਬੈਠ ਗਏ ਤਾਂ ਮਾੜਾ ਜਿਹਾ ਸਿਰ ਉਸਨੇ ਉੱਚਾ ਕੀਤਾ।
ਸੁਭਾਵਿਕ ਮੈਂ ਪੁੱਛ ਲਿਆ, ਮੈਂ ਕਿਹਾ ਗੱਲ ਕੀ ਹੈ, ਖੈਰੀਅਤ ਤੇ ਹੈ? ਕਹਿਣ ਲੱਗੇ ਮਸਕੀਨ ਜੀ, ਅੱਜ ਘਰ ਖਾਲੀ ਹੱਥ ਜਾਣਾ ਪਏਗਾ, ਅੱਜ ਧੰਦਾ ਸਾਡਾ ਚੱਲਿਆ ਨਹੀਂ, ਨਾ ਲੱਕੜਾਂ ਵਿਕੀਆਂ ਨੇ, ਨਾ ਕੁਝ ਬਾਕੀ ਸਾਜ਼ੋ ਸਮਾਨ, ਇੱਕ ਮੁਰਦਾ ਵੀ ਨਹੀਂ ਆਇਆ, ਇੱਕ ਲਾਸ਼ ਵੀ ਨਹੀਂ ਆਈ। ਤੇ ਮੈਂ ਕਿਹਾ ਫਿਰ ਸਾਰਾ ਦਿਨ ਇਹੀ ਉਡੀਕ ਕਰਦਾ ਰਹਿੰਦਾ? ਕਹਿੰਦਾ ਧੰਦਾ ਹੀ ਇਹੀ ਹੈ, ਕੀ ਕਰਾਂ। ਸ਼ਮਸ਼ਾਨ ਘਾਟ ਤੇ ਕੰਮ ਕਰਨ ਵਾਲੇ ਸਾਰਾ ਦਿਨ ਮੁਰਦਿਆਂ ਨੂੰ ਉਡੀਕਦੇ ਨੇ, ਗੁਸਤਾਖੀ ਮਾਫ, ਡਾਕਟਰ ਸਾਰਾ ਦਿਨ ਮਰੀਜ਼ਾਂ ਨੂੰ ਉਡੀਕਦੇ ਨੇ, ਕੋਈ ਰੋਗੀ ਆਵੇ, ਕੋਈ ਰੋਗੀ ਆਵੇ। ਰੋਗੀ ਹੈਗੇ ਨੇ ਤਾਂ ਡਾਕਟਰਾਂ ਦਾ ਕੰਮ ਚੱਲਦਾ ਹੈ, ਲੋਕੀ ਮਰਦੇ ਨੇ, ਮੁਰਦੇ ਹੈਗੇ ਨੇ ਤਾਂ ਧਾਰਮਿਕ ਲੋਕਾਂ ਦਾ ਕੰਮ ਵੀ ਚੱਲਦਾ ਹੈ, ਚੱਲਦਾ ਹੈ। ਰੋਜ਼ੀ ਪਰਮਾਤਮਾ ਜੋ ਹੈ ਸਾਰਿਆਂ ਨੂੰ ਦਿੰਦਾ ਹੈ, ਕਿਸੇ ਨੂੰ ਰੋਗੀਆਂ ਦੇ ਰਾਹੀਂ ਦਿੰਦਾ ਹੈ, ਕਿਸੇ ਨੂੰ ਮੁਰਦਿਆਂ ਦੇ ਰਾਹੀਂ ਦਿੰਦਾ ਹੈ। ਇਹ ਤੇ ਹਕੀਕਤ ਹੈ, ਸਚਾਈ ਹੈ। ਪੁਰਾਣੇ ਜ਼ਮਾਨੇ 'ਚ ਵੈਦਾਚਾਰੀਆ ਸੰਤ ਲੋਕ ਹੁੰਦੇ ਸਨ, ਉਹਨਾਂ ਦੀ ਕੋਸ਼ਿਸ਼ ਹੁੰਦੀ ਸੀ ਰੋਗ ਨੂੰ ਜੜੋਂ ਪੁੱਟੀਏ। ਔਸ਼ਧੀ ਦਿੰਦੇ ਸਨ ਸਰੀਰ ਨੂੰ ਤਰਤੀਬ ਦੇ ਚ ਰੱਖਣ ਵਾਸਤੇ, ਸਰੀਰ ਤੋਂ ਰੋਗ ਨਿਕਲੇ। ਪ੍ਰਭੂ ਦਾ ਨਾਮ ਜਪਾਉਂਦੇ ਸਨ, ਰੋਗ ਮਨ ਚੋਂ ਨਿਕਲ ਜਾਏ, ਸੁਭਾਅ ਚੋਂ ਨਿਕਲ ਜਾਏ। ਆਤਮਾ ਸਾਰਿਆਂ ਦੀ ਇੱਕੋ ਜਿਹਾ ਹੈ। ਇਹ ਧਨੰਤਰ ਤੇ ਲੁਕਮਾਨ ਆਤਮਾ ਦੇ ਤਲ ਤੇ ਜੀਣ ਵਾਲੇ ਬੰਦੇ, ਤੋਂ ਆਤਮਾ ਤੇ ਬਨਸਪਤੀ ਦੀ ਵੀ ਉਹੀ ਹੈ ਜੋ ਮਨੁੱਖ ਦੀ ਹੈ, ਆਤਮਾ ਤੇ ਪਸ਼ੂਆਂ ਦੀ ਵੀ ਉਹੀ ਹੈ ਜੋ ਮਨੁੱਖ ਦੀ ਹੈ। ਉਹ ਸਾਰੇ ਸਰੀਪਾਂ ਸਰੀਰਾਂ ਦੇ ਚ ਹੁੰਦਿਆਂ ਹੋਇਆਂ ਨਿਰਲੇਪ ਹੈ। ਜਿਵੇਂ ਸੂਰਜ ਦੀਆਂ ਕਿਰਨਾਂ ਗੰਦਗੀ ਨੂੰ ਛੂੰਹਦੀਆਂ ਨੇ, ਗੰਦੀਆਂ ਨਹੀਂ ਆਉਂਦੀਆਂ। ਇਨ੍ਹਾਂ ਗੰਦੇ ਸਰੀਰਾਂ ਦੇ ਚ ਰਹਿ ਕੇ ਆਤਮਾ ਗੰਦੀ ਨਹੀਂ ਆਉਂਦੀ, ਨਿਰਲੇਪ ਹੈ, ਪਾਵਨ ਹੈ, ਪਵਿੱਤਰ ਹੈ, ਜੋ ਅਸ਼ੁੱਧ ਹੋ ਹੀ ਨਹੀਂ ਸਕਦੀ। ਪਵਿੱਤਰ ਤੇ ਉਸ ਨੂੰ ਕਹਿੰਦੇ ਨੇ ਜੋ ਅਪਵਿੱਤਰ ਹੋ ਸਕਦੀ ਹੈ, ਪਾਵਨ ਉਸ ਨੂੰ ਕਹਿੰਦੇ ਨੇ ਜੋ ਅਪਵਿੱਤਰ ਹੋ ਹੀ ਨਹੀਂ ਸਕਦੀ, ਹੋ ਹੀ ਨਹੀਂ ਸਕਦੀ, ਜਿਹਨੂੰ ਅਪਵਿੱਤਰ ਕੀਤਾ ਹੀ ਨਹੀਂ ਜਾ ਸਕਦਾ। ਸੂਰਜ ਦੀ ਕਿਰਨ ਨੂੰ ਕਿਵੇਂ ਅਪਵਿੱਤਰ ਕਰੋਗੇ? ਇਹ ਗੰਦਾ ਸਰੀਰ, ਇਹ ਗੰਦਾ ਮਨ ਆਤਮਾ ਨੂੰ ਅਪਵਿੱਤਰ ਨਹੀਂ ਕਰ ਸਕਦਾ, ਇਹ ਪਾਵਨ ਹੈ। ਮੈਂ ਫਿਰ ਅਰਜ਼ ਕਰਾਂ, ਜੋ ਅਪਵਿੱਤਰ ਪਵਿੱਤਰ ਹੋ ਸਕਦਾ ਹੈ, ਉਸ ਪਵਿੱਤਰ ਨੂੰ ਅਪਵਿੱਤਰ ਕੀਤਾ ਜਾ ਸਕਦਾ ਹੈ।
ਜੋ ਮੈਲੇ ਨੂੰ ਨਿਰਮਲ ਕੀਤਾ ਜਾ ਸਕਦਾ ਹੈ, ਫਿਰ ਨਿਰਮਲ ਨੂੰ ਮੈਲਾ ਕੀਤਾ ਜਾ ਸਕਦਾ ਹੈ। ਪਰ ਆਤਮਾ ਨਿਰਮਲ ਨਹੀਂ ਹੈ, ਪਵਿੱਤਰ ਨਹੀਂ ਹੈ, ਪਾਵਨ ਹੈ, ਜੋ ਮੈਲੀ ਹੁੰਦੀ ਨਹੀਂ, ਜੋ ਅਪਵਿੱਤਰ ਹੁੰਦੀ ਨਹੀਂ, ਪਾਵਨ ਹੈ। ਗੰਦੇ ਸਰੀਰਾਂ 'ਚ, ਗੰਦੇ ਮਨਾਂ 'ਚ ਅਖੰਡ ਰੂਪ ਦੇ 'ਚ ਬਿਰਾਜਮਾਨ ਹੈ, ਪਾਵਨ ਹੈ, ਪਾਵਨ ਹੈ, ਪਵਿੱਤਰ ਹੈ, ਸ਼ੁੱਧ ਹੈ। ਜਦ ਕੋਈ ਉਸ ਪਾਵਨ ਆਤਮਾ ਤੱਕ ਪਹੁੰਚਦਾ ਹੈ ਤਾਂ ਸਾਰਿਆਂ ਦੇ ਸੁਭਾਅ ਨੂੰ ਸਮਝ ਲੈਂਦਾ ਹੈ, ਉਹਨੂੰ ਕਹਿਣ ਲੱਗ ਪੈਂਦੇ ਹਾਂ ਅਸੀਂ ਅੰਤਰਯਾਮੀ ਹੈ। ਬਈ ਇੰਨੀ ਗੱਲ ਹੈ, ਹੋਰ ਕੁਝ ਨਹੀਂ ਹੈ। ਇਹ ਤੇ ਹੁਣ ਸਾਰੇ ਪਸ਼ੂਆਂ ਦੇ ਸੁਭਾਅ ਨੂੰ ਵੀ ਜਾਣਦਾ ਹੈ। ਆਤਮਾ ਤੱਕ ਜੀਣ ਵਾਲਾ ਜਿਹੜਾ ਮਨੁੱਖ ਹੈ, ਕਿਧਰੇ ਕਿਧਰੇ ਉਹ ਪਸ਼ੂਆਂ ਦੇ ਸੁਭਾਅ ਨੂੰ ਵੀ ਬਦਲਣ ਦੇ ਸਮਰੱਥ ਹੋ ਜਾਂਦਾ ਹੈ। ਨਾਗ ਦਾ ਕੰਮ ਹੈ ਡੰਗ ਮਾਰਨਾ ਤੇ ਮਨੁੱਖ ਨੂੰ ਖਤਮ ਕਰ ਦੇਣਾ, ਪਰ ਗੁਰੂ ਨਾਨਕ ਦੇ ਮੁਖੜੇ ਤੇ ਧੁੱਪ ਆਈ ਹੈ, ਇਹ ਨਾਗ ਇਤਨਾ ਕੋਮਲ ਹੋ ਗਿਆ ਜੋ ਸਾਰਿਆਂ ਨੂੰ ਛਾਂ ਦਿੰਦਾ ਹੈ, ਉਹਦੇ ਮੁਖੜੇ ਦੇ ਉੱਤੇ ਧੁੱਪ ਕਿਉਂ ਹੈ? ਆਪ ਛਾਂ ਕਰਨ ਲੱਗ ਪਿਆ। ਇਤਿਹਾਸ ਹੈ। ਇੱਕ ਨਾਗ ਛਾਇਆ ਕਰਨ ਲੱਗਿਆ ਗੁਰੂ ਨਾਨਕ ਦੇ ਮੁਖੜੇ ਤੋਂ, ਜਿਹਦੇ ਮੁਖੜੇ ਤੋਂ ਸਭ ਨੂੰ ਸ਼ਾਂਤੀ ਮਿਲਦੀ ਹੈ, ਸਕੂਨ ਮਿਲਦਾ ਹੈ, ਛਾਇਆ ਮਿਲਦੀ ਹੈ। ਇਹ ਸੂਰਜ ਤੂੰ ਉਹਦੇ ਮੁਖੜੇ ਦੇ ਉੱਤੇ ਧੁੱਪ ਕੀਤੀ ਹੋਈ ਹੈ ਕਰੜੀ, ਧੁੱਪ ਆਪ ਸਹਾਰੀ ਹੈ ਉਸਨੇ, ਗੁਰੂ ਨਾਨਕ ਦੇ ਮੁਖੜੇ ਤੇ ਧੁੱਪ ਨਹੀਂ ਆਉਣ ਦਿੱਤੀ। ਪਸ਼ੂ ਦਾ ਸੁਭਾਅ ਬਦਲ ਗਿਆ। ਇਸ ਪਸ਼ੂ ਨੇ ਆਪਣਾ ਸੁਭਾਅ ਬਦਲਿਆ ਸਿਰਫ ਗੁਰੂ ਨਾਨਕ ਨੂੰ ਵੇਖ ਕੇ। ਇਸ ਤਰ੍ਹਾਂ ਹੋਰ ਵੀ ਮੇਰੇ ਪੜ੍ਹਨ ਦੇ ਬਹੁਤ ਆਇਆ ਹੈ। ਤੋ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਆਦ ਰੋਗ ਜੜੀ ਬੂਟੀਆਂ ਨਾਲ ਨਹੀਂ ਮਿਟਦਾ। ਆਦ ਰੋਗ ਨੂੰ ਨਾ ਕੋਈ ਹਕੀਮ ਮਿਟਾ ਸਕਦਾ ਹੈ, ਨਾ ਕੋਈ ਵੈਦ, ਨਾ ਕੋਈ ਡਾਕਟਰ। ਇਹ ਡਾਕਟਰਾਂ ਦੇ ਵੱਸ ਦੀ ਗੱਲ ਨਹੀਂ ਹੈ। ਬਿਆਦ ਨੂੰ ਮਿਟਾ ਦੇਣਗੇ, ਅਗਰ ਆਦ ਰੋਗ ਮੌਜੂਦ ਹੈ ਤਾਂ ਬਿਆਦ ਫਿਰ ਹੋ ਜਾਏਗੀ, ਫਿਰ ਹੋ ਜਾਏਗੀ। ਕਿਧਰੇ ਢੰਗ ਨਾਲ ਉਪਾਦ ਦਾ ਮਸਲਾ ਵੀ ਹੱਲ ਹੋ ਜਾਏ, ਅਚਨਚੇਤ ਹਾਦਸਾ ਹੋ ਗਿਆ, ਲੱਤਾਂ ਟੁੱਟ ਗਈਆਂ, ਠੀਕ ਹੈ, ਜੁੜ ਜਾਣ, ਠੀਕ ਹੋ ਜਾਣ। ਬਹੁਤਾ ਨੁਕਸਾਨ ਹੋ ਗਿਆ, ਠੀਕ ਹੈ, ਕਿਧਰੇ ਨਫਾ ਹੋ ਜਾਏਗਾ, ਉਪਾਦ ਵੀ ਕਿਧਰੇ ਠੀਕ ਹੋ ਜਾਏ। ਪਰ ਕੋਈ ਦੁਨਿਆਵੀ ਕਰਮ ਤੇ ਵੈਦ, ਹਕੀਮ, ਡਾਕਟਰ ਆਦ ਰੋਗ ਨੂੰ ਖਤਮ ਨਹੀਂ ਕਰ ਸਕਦਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਵੈਦ ਦੀ ਦੁਕਾਨ ਦੇ ਕੋਲੋਂ ਲੰਘੇ ਨੇ, ਰੋਗੀਆਂ ਦੀ ਬੜੀ ਭੀੜ ਤੇ ਬਹੁਤ ਵੱਡੀ ਦੁਕਾਨ ਵੈਦ ਦੀ, ਦਵਾਈਆਂ ਉਹਨੇ ਸ਼ਿੰਗਾਰ ਕੇ ਰੱਖੀਆਂ ਹੋਈਆਂ, ਮਰੀਜ਼ਾਂ ਦੀ ਨਬਜ਼ ਦੇਖ ਰਿਹਾ ਸੀ, ਦਵਾਈਆਂ ਦੇਈ ਜਾਂਦਾ ਸੀ। ਲੰਘੇ ਗੁਰੂ ਨਾਨਕ ਤੇ ਰੁਕ ਕੇ ਹੱਸ ਪਏ। ਵੈਦ ਆਪਣੇ ਆਸਣ ਤੋਂ ਉੱਠਿਆ, ਪਹਿਲੇ ਤੇ ਸਜਦਾ ਕੀਤਾ, ਮੱਥਾ ਟੇਕਿਆ, ਫਿਰ ਹੱਥ ਜੋੜ ਕੇ ਆਖਿਆ, ਬਾਬਾ ਮੇਰੇ ਤੇ ਹੱਸਿਓ ਕਿ ਇਹਨਾਂ ਰੋਗੀਆਂ ਤੇ ਹੱਸਿਓ ਜਾਂ ਮੇਰੀਆਂ ਦਵਾਈਆਂ ਤੇ ਹੱਸ ਪਏ ਹੋ? ਕਿਉਂਕਿ ਤੁਹਾਡਾ ਹਾਸਾ ਇਸ ਢੰਗ ਦਾ ਹੈ। ਮਹਾਰਾਜ ਕਹਿਣ ਲੱਗੇ, ਤੂੰ ਠੀਕ ਸਮਝਿਆ, ਮੈਂ ਤਿੰਨਾਂ ਤੇ ਹੀ ਹੱਸਿਆ, ਤੇਰੇ ਤੇ ਵੀ, ਇਹਨਾਂ ਜੜੀ ਬੂਟੀਆਂ ਤੇ ਵੀ, ਇਹਨਾਂ ਰੋਗੀਆਂ ਤੇ ਵੀ। ਤੇਰੇ ਤੇ ਹਾਸਾ ਇਸ ਵਾਸਤੇ ਆਇਆ ਹੈ, ਆਦ ਰੋਗ ਦੀ ਤੇ ਤੈਨੂੰ ਸਮਝ ਹੀ ਕੋਈ ਨਹੀਂ, ਉਹ ਨਬਜ਼ ਦੇਖਣ ਨਾਲ ਪਕੜ ਦੇ ਚ ਨਹੀਂ ਆ ਸਕਦਾ। ਤੇ ਤੇਰੀ ਜੜੀ ਬੂਟੀਆਂ ਆਦ ਰੋਗ ਨੂੰ ਦੂਰ ਨਹੀਂ ਕਰ ਸਕਦੀਆਂ, ਇਸ ਵਾਸਤੇ ਇਹਨਾਂ ਬੂਟੀਆਂ ਤੇ ਵੀ ਹਾਸਾ ਆ ਗਿਆ। ਤੇ ਜਿੱਥੇ ਆਦ ਰੋਗ ਮਿਟ ਹੀ ਨਹੀਂ ਸਕਦਾ, ਇਹ ਰੋਗੀ ਉਸ ਵੈਦ ਕੋਲ ਆਏ ਹੋਏ ਨੇ, ਤੇ ਇਹਨਾਂ ਰੋਗੀਆਂ ਤੇ ਵੀ ਮੈਨੂੰ ਹਾਸਾ ਆ ਗਿਆ, ਮੈਂ ਤੇ ਤਿੰਨਾਂ ਤੇ ਹੱਸ ਪਿਆ। ਹੁਣ ਹੱਥ ਜੋੜ ਕੇ ਇਹ ਵੈਦ ਕਹਿੰਦਾ ਹੈ, ਮਹਾਰਾਜ ਦੱਸ ਦਿਓ ਆਦ ਰੋਗ ਕੀ ਹੈ? ਆਦ ਰੋਗ, ਆਦ ਮਿਟ ਜਾਏ ਨਾ ਤੇ ਉਪਾਦ ਮਿਟ ਜਾਂਦੀ ਹੈ, ਆਦ ਮਿਟ ਜਾਏ ਤੋ ਵਿਆਦ ਮਿਟ ਜਾਂਦੀ ਹੈ, ਉਪਾਦ ਮਿਟ ਜਾਂਦੀ ਹੈ। ਆਦ ਵਿਆਦ ਮਿਟੀ ਉਪਾਦ, ਜਾਲ ਨਾ ਸਾਕੇ ਤੀਨੇ ਤਾਪ। ਹੁਣ ਇਹ ਤਿੰਨੇ ਤਾਪ ਨਹੀਂ ਜਲਾ ਸਕਦੇ, ਕਿਉਂ? ਆਦ ਮਿਟ ਗਈ ਹੈ, ਆਦ ਰੋਗ ਮਿਟ ਗਿਆ। ਵੈਦ ਕਹਿੰਦਾ, ਬਾਬਾ ਜੀ ਦੱਸੋ ਆਦ ਰੋਗ ਕੀ ਹੈ? ਮੈਂ ਤੇ ਕਦੀ ਸੁਣਿਆ ਹੀ ਨਹੀਂ। ਨਮੂਨੀਆ ਹੁੰਦਾ, ਤਪੇ ਦਿੱਕ ਹੁੰਦਾ, ਮਿਆਦੀ ਬੁਖਾਰ ਆਉਂਦਾ, ਪੁਰਾਣੇ ਨਾਮ ਸਨ।
ਇਹ ਤੇ ਮੈਨੂੰ ਪਤਾ ਹੈ, ਮਲੇਰੀਆ ਹੁੰਦਾ ਹੈ, ਇਹ ਤੇ ਮੈਨੂੰ ਪਤਾ ਹੈ। ਆਦ ਰੋਗ, ਇਹ ਕੀ ਰੋਗ ਹੈ? ਬਾਬਾ ਜੀ ਮੈਨੂੰ ਦੱਸੋ, ਫਿਰ ਮੈਂ ਰੋਗੀਆਂ ਦਾ ਇਲਾਜ ਕਰਾਂ। ਇਹ ਪਰਉਪਕਾਰ ਕਰੋ, ਮੈਨੂੰ ਵੀ ਦੱਸੋ, ਮੈਨੂੰ ਵੀ ਗਿਆਨ ਕਰਾਓ। ਵੈਦ, ਇਹ ਰੋਗ ਪਹਿਲੇ ਆਪਣਾ ਮਿਟਾਣਾ ਪੈਂਦਾ ਹੈ, ਤੂੰ ਵੀ ਰੋਗੀ ਹੈ, ਤੂੰ ਵੀ ਰੋਗੀ, ਤੇ ਆਪਣਾ ਰੋਗ ਮਿਟਾਏ ਬਿਨਾ ਇਲਾਜ ਕੀਤਾ ਨਹੀਂ ਜਾ ਸਕਦਾ, ਕੀਤਾ ਨਹੀਂ ਜਾ ਸਕਦਾ। ਮਹਾਰਾਜ ਮੈਂ ਵੀ ਰੋਗੀ ਹਾਂ, ਤੂੰ ਵੀ ਰੋਗੀ, ਤੂੰ ਵੀ ਰੋਗੀ। ਹੁਣ ਬਾਬਾ ਜੀ ਆਦ ਰੋਗ ਦੱਸਦੇ ਨੇ, ਫਿਰ ਉਸ ਆਦ ਰੋਗ ਤੋਂ ਜੋ ਵਿਆਧ ਤੇ ਉਪਾਧ ਪੈਦਾ ਹੁੰਦੇ ਨੇ ਉਹ ਸਾਰੇ ਦੱਸਦੇ ਨੇ। ਦੁੱਖ ਵਿਛੋੜਾ ਇੱਕ ਦੁੱਖ ਭੁੱਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲਗੇ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਐ ਭੋਲੇ ਵੈਦ, ਤੇਰੀਆਂ ਜੜੀ ਬੂਟੀਆਂ ਨਾਲੇ ਰੋਗ ਨਹੀਂ ਜਾਣ ਲੱਗੇ। ਦੁੱਖ ਵਿਛੋੜਾ, ਮਨੁੱਖ ਜੋ ਪ੍ਰਭੂ ਤੋਂ ਵਿਛੜਿਆ ਹੈ, ਜਿਹੜਾ ਉਸਨੇ ਭੁਲਾਇਆ ਹੈ, ਇਸੇ ਤੋਂ ਸਾਰੇ ਰੋਗ ਜਨਮ ਲੈਂਦੇ ਨੇ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਇਹ ਆਦ ਰੋਗ ਹੈ, ਇਹ ਆਦਿ ਰੋਗੀ ਤੂੰ ਵੀ ਹੈ, ਇਹ ਤੇਰੇ ਕੋਲ ਵੀ ਹੈ। ਕੀ ਇਲਾਜ ਕਰੇਗਾ ਤੂੰ? ਪਹਿਲੇ ਪ੍ਰਭੂ ਨਾਲ ਜੁੜ, ਇਸ ਵਿਛੋੜੇ ਨੂੰ ਮਿਟਾ। ਪਹਿਲੇ ਜਿਸ ਦਿਨ ਵਿਛੋੜਾ ਮਨੁੱਖ ਨੂੰ ਮਹਿਸੂਸ ਹੁੰਦਾ ਹੈ, ਬੈਰਾਗੀ ਤਬੀਅਤ ਸੰਸਾਰ ਤੋਂ ਰਾਗ ਹਟਾ ਦਿੰਦੀ ਹੈ, ਪਕੜ ਹਟਾ ਦਿੰਦੀ ਹੈ, ਔਰ ਉਸ ਦੇ ਵਿੱਚ ਚੂੰਕਿ ਵਿਛੋੜਾ